ਜਿੰਨਾ ਚਿਰ ਮੈਂ ਉੱਥੇ ਰਹੀ, ਨਾ ਕੁਛ ਉਹਨੇ ਖਾਣ ਨੂੰ ਦਿੱਤਾ। ਤੇ ਜਦੋਂ ਮੈਂ ਵਾਪਸ ਇੱਧਰ ਆਈ ਤੇ ਮੈਡਮ ਨੇ ਮੈਨੂੰ ਮਾਰਿਆ ਤੇ ਕੁੱਟਿਆ ਵੀ, ਕਹਿੰਦੇ ਤੂੰ ਵਾਪਸ ਕਿਉਂ ਆਈ? ਇੱਥੋਂ ਪਾਰਲਰ ਦਾ ਕੰਮ ਕਹਿ ਕੇ ਲੈ ਗਏ, ਮਾਸਕਟ ਦੇ ਵਿੱਚ ਲੈ ਕੇ ਗਏ ਤੇ ਉਹ ਮਾਨ ਚ ਲੈ ਗਏ ਉੱਥੋਂ।
ਅੱਛਾ ਜੀ।
ਕੋਈ ਪਹਿਲਾਂ ਨਗਦੀ ਤੁਹਾਡੇ ਕੋਲ ਕੋਈ ਪੈਸੇ ਦਿੱਤੇ, ਰਕਮ ਦਿੱਤੀ ਕੋਈ?
ਹਾਂਜੀ, ਪੈਸੇ ਦਿੱਤੇ ਹੋਏ ਸੀਗੇ।
ਕਿੰਨੇ ਪੈਸੇ ਦੇ ਕੇ ਗਏ ਸੀ, ਕਿਹਦੇ ਥਰੂ ਗਏ ਸੀ?
ਗੁਰਦੀਪ ਸਿੰਘ ਦੇ ਥਰੂ ਗਏ ਸੀ, ਪੰਜਾਹ ਹਜ਼ਾਰ ਰੁਪਇਆ ਦਿੱਤਾ ਸੀਗਾ।
ਤੇ ਕੀ ਕਹਿ ਕੇ ਤੁਹਾਨੂੰ ਲਗਿਆ ਗਿਆ, ਉੱਥੇ ਕੀ ਹੋਇਆ ਤੁਹਾਡੇ ਨਾਲ?
ਇੱਥੋਂ ਪਾਰਲਰ ਦਾ ਕੰਮ ਕਹਿ ਕੇ ਲੈ ਗਏ, ਮਾਸਕਟ ਦੇ ਵਿੱਚ ਲੈ ਕੇ ਗਏ ਤੇ ਉਹ ਮਾਨ ਚ ਲੈ ਗਏ ਉੱਥੋਂ।
ਅੱਛਾ ਜੀ। ਹੂੰ ਹੂੰ।
ਹਾਂਜੀ।
ਫਿਰ ਉੱਥੇ ਕੀ ਤਸ਼ੱਦਦ ਹੋਇਆ?
ਉੱਥੇ ਉਹਨੇ ਪਹਿਲਾਂ ਤਾਂ ਉਹਨੇ ਰੋਟੀ ਪਾਣੀ ਸਹੀ ਦਿੱਤਾ ਦਸ ਦਿਨ, ਫਿਰ ਉਹ ਤੋਂ ਬਾਅਦ ਉਹਨੇ ਕੰਮ ਤੇ ਭੇਜਿਆ। ਪਾਰਲਰ ਦੇ ਕੰਮ ਤੇ ਨਹੀਂ ਭੇਜਦੇ, ਉਹ ਘਰ ਦੇ ਕੰਮ 'ਚ ਭੇਜਿਆ ਤੇ ਮੈਂ ਘਰ ਦੇ ਕੰਮ 'ਚ ਨਹੀਂ ਗਈ। ਗਈ ਪੰਜ ਘੰਟੇ ਲਈ ਗਈ, ਫਿਰ ਮੈਂ ਵਾਪਸ ਆ ਗਈ ਵੀ ਮੈਂ ਇੱਥੇ ਨਹੀਂ ਰਹਿਣਾ, ਵੀ ਮੈਂ ਪਾਰਲਰ ਦੇ ਕੰਮ 'ਚ ਜਾਣਾ।
ਹੂੰ।
ਪਾਰਲਰ ਦੇ ਕੰਮ 'ਚ ਭੇਜੋ। ਤੇ ਫਿਰ ਮੈਨੂੰ ਉਹਨੇ ਵਾਪਸ ਜਿਹੜੇ ਲੈ ਕੇ ਗਏ ਸੀ, ਮੈਨੂੰ ਛੱਡ ਕੇ ਗਏ। ਤੇ ਉੱਥੇ ਮੈਨੂੰ ਨੈੱਟ ਵੀ ਨਹੀਂ ਸੀ ਦਿੰਦੇ। ਜਿੰਨਾ ਚਿਰ ਮੈਂ ਉੱਥੇ ਰਹੀ, ਨਾ ਕੁਛ ਉਹਨੇ ਖਾਣ ਨੂੰ ਦਿੱਤਾ। ਤੇ ਜਦੋਂ ਮੈਂ ਵਾਪਸ ਇੱਧਰ ਆਈ ਤੇ ਮੈਡਮ ਨੇ ਮੈਨੂੰ ਮਾਰਿਆ ਤੇ ਕੁੱਟਿਆ ਵੀ, ਕਹਿੰਦੇ ਤੂੰ ਵਾਪਸ ਕਿਉਂ ਆਈ? ਤੇ ਉਹ ਇੱਕ ਤਰ੍ਹਾਂ ਵੇਚਦੇ ਆ, ਕੰਮ ਲਈ ਭੇਜਦੇ ਆ ਤੇ ਪਾਰਲਰ ਦੇ ਕੰਮ ਤੇ ਨਹੀਂ ਭੇਜਦੇ ਉਹ।
ਉੱਥੇ ਵੀ ਤੁਹਾਡੇ ਨਾਲ ਕੁੱਟਮਾਰ ਹੋਈ ਸੀ?
ਹਾਂਜੀ, ਕੁੱਟਮਾਰ ਹੋਈ।
ਕਿੰਨਾ ਚਿਰ ਤੁਸੀਂ ਉੱਥੇ ਗੁਜ਼ਾਰਿਆ?
ਦੋ ਮਹੀਨੇ।
ਤਿੰਨ ਮਹੀਨੇ।
ਹਾਂਜੀ।
ਜਦੋਂ ਤੁਸੀਂ ਕਿਹਾ ਕਿ ਪਾਰਲਰ ਦਾ ਕੰਮ ਮੈਂ ਨਹੀਂ ਕਰਨਾ, ਉਸ ਤੋਂ ਬਾਅਦ ਕੀ ਹੋਇਆ?
ਹਾਂਜੀ। ਫਿਰ ਉਹ ਤੋਂ ਬਾਅਦ ਉਹਨੇ ਮੈਨੂੰ ਰੋਟੀ ਪਾਣੀ ਦੇਣਾ ਬੰਦ ਕਰ ਦਿੱਤਾ।
ਹੂੰ।
ਤੇ ਅੰਦਰ ਹੀ ਬ- ਬਸ ਅੰਦਰ ਹੀ ਕੁੰਡਾ ਲਾ ਕੇ ਅੰਦਰ ਹੀ ਰੱਖਿਆ, ਬਾਹਰ ਨਹੀਂ ਨਿਕਲਣ ਦਿੰਦੇ। ਤੇ ਰੋਟੀ ਪਾਣੀ ਵੀ ਨਹੀਂ ਦਿੰਦੇ ਸੀ, ਪਾਣੀ ਵੀ ਨਹੀਂ ਦਿੰਦੇ ਸੀਗੇ। ਹਾਂਜੀ।
ਤੁਹਾਨੂੰ ਕਿਹੜੇ ਵੀਜ਼ੇ ਭੇਜਿਆ ਸੀ ਉਹਨਾਂ ਨੇ ਤੁਹਾਨੂੰ?
ਟੂਰਿਸਟ ਵੀਜ਼ੇ ਤੇ ਭੇਜਿਆ ਸੀ ਉਹਨੇ।
ਜਾਣਕਾਰੀ ਨਹੀਂ ਸੀ ਕਿ ਤੁਸੀਂ ਕੰਮ ਕਰਨ ਜਾ ਰਹੇ ਹੋ ਤੇ ਟੂਰਿਸਟ ਵੀਜ਼ੇ ਤੇ ਜਾ ਰਹੇ ਹੋ?
ਨਹੀਂ, ਜਾਣਕਾਰੀ ਨਹੀਂ।
ਕੋਈ ਪਹਿਲਾਂ ਨਗਦੀ ਤੁਹਾਡੇ ਕੋਲ ਕੋਈ ਪੈਸੇ ਦਿੱਤੇ, ਰਕਮ ਦਿੱਤੀ ਕੋਈ?
ਹਾਂਜੀ, ਪੈਸੇ ਦਿੱਤੇ ਹੋਏ ਸੀਗੇ।
ਕਿੰਨੇ ਪੈਸੇ ਦੇ ਕੇ ਗਏ ਸੀ, ਕਿਹਦੇ ਥਰੂ ਗਏ ਸੀ?
ਗੁਰਦੀਪ ਸਿੰਘ ਦੇ ਥਰੂ ਗਏ ਸੀ, ਪੰਜਾਹ ਹਜ਼ਾਰ ਰੁਪਇਆ ਦਿੱਤਾ ਸੀਗਾ।
ਕਿੱਥੋਂ ਦਾ ਰਹਿਣ ਵਾਲਾ ਗੁਰਦੀਪ?
ਅਹ ਖੁਸਰਪੁਰ।
ਹੂੰ ਹੂੰ।
ਹਾਂਜੀ, ਖੁਸਰਪੁਰ ਦੇ ਰਹਿਣ ਵਾਲੇ।
ਤੁਹਾਡੇ ਸੰਪਰਕ 'ਚ ਪਹਿਲਾਂ ਸੀ ਕਿ ਕਿਸੇ ਨੇ ਕਰਾਇਆ ਤੁਹਾਡੇ ਨਾਲ ਗੱਲਬਾਤ ਉਹਦੀ?
ਨਹੀਂ, ਕੁੜੀ ਸੀ ਮੇਰੀ ਫਰੈਂਡ ਜਿਹੜੀ ਉੱਧਰ ਬਾਹਰ ਆ ਮਾਸਕਟ 'ਚ, ਉਹਨੇ ਮੈਨੂੰ ਦੱਸਿਆ ਸੀ।
ਹੂੰ।
ਉਹ ਕਹਿੰਦੀ ਸੀ ਇਹਦੇ ਕੋਲ ਜਾ ਕੇ, ਫਿਰ ਉਹਨੇ ਭੇਜਿਆ ਸੀ ਮੈਨੂੰ ਉਹਨੇ।
ਤੁਹਾਨੂੰ ਲੱਗਦਾ ਕਿ ਤੁਹਾਡੀ ਦੋਸਤ ਵੀ ਇਹ ਰਲੀ ਹੋਊਗੀ ਸਾਰੀ ਜਿਹੜੇ ਜਾਲ ਸੀਗਾ?
ਹਾਂਜੀ, ਉਹਨੇ ਭੇਜਿਆ ਸੀ ਤਾਂ।
ਕੋਈ ਕੋਈ ਹੋਰ ਲੜਕੀਆਂ ਵੀ ਫਸੀਆਂ ਹੋਈਆਂ ਉੱਥੇ?
ਹਾਂਜੀ, ਹੋਰ ਵੀ ਉੱਥੇ।
ਕੀ ਹਾਲਾਤ ਕੀ ਨੇ ਉੱਥੋਂ ਦੇ?
ਉੱਥੋਂ ਦੇ ਹਾਲਾਤ ਬਹੁਤ ਮਾੜੇ ਆ।
ਹੂੰ।
ਹਾਂਜੀ।
ਕਿੰਨੀਆਂ ਕੁ ਲੜਕੀਆਂ ਹੋਰ ਹੋਣਗੀਆਂ ਤੁਹਾਡੇ ਵਾਂਗੂ ਉੱਥੇ ਫਸੀਆਂ ਇੱਦਾਂ?
ਬਹੁਤ ਲੜਕੀਆਂ ਉੱਥੇ ਕਈ ਘਰਾਂ 'ਚ ਫਸੀਆਂ ਆ, ਕਈ ਦਫ਼ਤਰਾਂ 'ਚ ਫਸੀਆਂ ਹੋਈਆਂ ਆ, ਬਹੁਤ ਲੜਕੀਆਂ ਉੱਥੇ।
ਤੇ ਇਹਨਾਂ ਨਾਲ ਗੱਲਬਾਤ ਹੋਈ ਤੁਹਾਡੀ?
ਨਹੀਂ, ਦੋ ਸੀਗੀਆਂ, ਇੱਕ ਨਾਲ ਸੀ ਮੇਰੇ। ਹਾਂਜੀ, ਤੇ ਇੱਕ ਉੱਥੇ ਕੁੜੀ ਸੀਗੀ, ਇੱਕ ਪੰਜਾਬੀ ਜਿਹੜੀ ਉੱਥੇ ਇਹਨਾਂ ਦੇ ਨਾਲ ਰਹਿੰਦੀ ਸੀਗੀ, ਉਹ ਕੁੜੀਆਂ ਨੂੰ ਰੱਖਦੀ ਸੀਗੀ ਆਪਣੇ ਨਾਲ, ਤੇ ਉਹ ਉਹ ਵੀ ਇੱਦਾਂ ਹੀ ਕਰਦੀ ਸੀਗੀ।
ਹੂੰ।
ਉਹ ਨਹੀਂ ਸੀ ਖਾਣ ਪੀਣ ਵੀ ਨਹੀਂ ਦਿੰਦੀ ਸੀਗੀ। ਉਹਨੂੰ ਮਨਾ ਕਰ ਦਿੰਦੇ ਸੀਗੇ ਵੀ ਨਹੀਂ ਇਹਨਾਂ ਨੂੰ ਦੇਣਾ ਕੁਛ ਵੀ, ਤੇ ਉਹ ਦਿੰਦੀ ਨਹੀਂ ਸੀਗੀ, ਤੇ ਸਾਨੂੰ ਅੰਦਰ ਹੀ ਕਮਰੇ 'ਚ ਹੀ ਰੱਖਦੀ ਸੀ ਤੇ ਮਾਰਦੇ ਕੁੱਟਦੇ ਸੀਗੇ।
ਤੇ ਪੰਜਾਬ ਕਿਸਾਨ ਯੂਨੀਅਨ ਬਾਗੀ ਦੇ ਸੰਪਰਕ 'ਚ ਕਿੱਦਾਂ ਆਏ ਤੁਸੀਂ?
ਜਥੇਬੰਦੀ ਨੇ ਜਦੋਂ ਤੁਸੀਂ ਵਾਪਸ ਆਏ, ਕਦੋਂ ਗੱਲ ਕੀਤੀ, ਕਿਸ ਤਰ੍ਹਾਂ ਨਾਲ ਸੰਪਰਕ?
ਮੇਰੇ ਉੱਥੇ ਜਿੱਦਾਂ ਅੰਕਲ ਹੁਣੀ ਸੀ, ਉਹਨਾਂ ਨਾਲ ਸੰਪਰਕ ਕੀਤਾ ਸੀ ਮੈਂ ਉਹਨਾਂ ਨਾਲ, ਤੇ ਉਹਨਾਂ ਨੇ ਦੱਸਿਆ।
ਹੂੰ।
ਹਾਂਜੀ, ਉਹਨਾਂ ਦੇ ਨਾਲ ਆਏ।
ਹੁਣ ਘਰ ਵਾਪਸ ਪਰਤੇ ਹੋ, ਕਿਵੇਂ ਮਹਿਸੂਸ ਕਰਦੇ ਹੋ?
ਹੁਣ ਇੱਥੇ ਬੈਟਰ ਆ। ਹਾਂਜੀ।
ਅਜੇ ਵੀ ਬਹੁਤ ਸਾਰੇ ਨੌਜਵਾਨ ਜਾਣਾ ਚਾਹੁੰਦੇ ਨੇ ਉੱਥੇ, ਕੀ ਅਪੀਲ ਕਰਨਾ ਚਾਹੁੰਦੇ ਹੋ ਉਹਨਾਂ ਨੂੰ, ਕਿਵੇਂ ਜਾਣ, ਕੀ ਸਹੀ ਰਸਤਾ?
ਹਾਂਜੀ। ਕਿ ਕਿ ਉੱਥੇ ਨਾ ਹੀ ਜਾਣ, ਉੱਥੇ ਕੰਮ ਵੀ ਨਹੀਂ ਆ, ਕੁਛ ਵੀ ਨਹੀਂ ਉੱਥੇ, ਬਸ ਉੱਥੇ ਨਾ ਜਾਣ, ਇਹੀ ਕਹੂੰਗੀ।
ਮਤਲਬ ਇੱਥੋਂ ਜਾ ਕੇ ਉੱਥੇ ਵੇਚ ਦਿੱਤਾ ਜਾਂਦਾ ਸੀ।
ਹਾਂਜੀ, ਉੱਥੇ ਵੇਚ ਦਿੱਤਾ ਜਾਂਦਾ ਆ, ਕੰਮ ਨਹੀਂ ਕੋਈ ਸਹੀ ਮਿਲਦਾ ਉੱਥੇ।
ਜਦੋਂ ਵਾਪਸ ਆਉਣ ਲੱਗੇ, ਕੋਈ ਪੈਸਿਆਂ ਦੀ ਮੰਗ ਵੀ ਕੀਤੀ ਗਈ ਤੁਹਾਡੇ ਕੋਲ ਉੱਥੋਂ ਉਹਨਾਂ ਨੂੰ?
ਹਾਂਜੀ, ਤਿੰਨ ਲੱਖ ਰੁਪਈਆ ਮੰਗਿਆ ਗਿਆ ਵਾਪਸ ਭੇਜਣ ਦਾ।
ਕੀ ਕਹਿੰਦੇ ਸੀਗੇ? ਕਾਹਦਾ? ਹਮ। ਕੀ ਕਿਹਾ ਉਹਨਾਂ ਨੇ ਕਿ ਤੁਹਾਨੂੰ ਐਂ ਖਰੀਦਿਆ ਵਾ?
ਹਾਂਜੀ।
ਹਮ। ਸਰਕਾਰ ਤੋਂ ਅਪੀਲ ਕਰਨੀ ਚਾਹੁੰਦੇ ਹੋ ਉਸ ਏਜੰਟ ਦੇ ਖਿਲਾਫ ਜਿਨ੍ਹਾਂ ਨੇ ਜਾਲਸਾਜ਼ੀ ਕਰਕੇ ਤੁਹਾਨੂੰ ਇੰਨੇ ਸੰਕਟ 'ਚ ਫਸਾਇਆ?
ਹਾਂਜੀ ਹਾਂਜੀ, ਕਰਨਾ ਚਾਹੁੰਦੇ ਕਿ ਉਹਨੂੰ ਸਜ਼ਾ ਦੇਵੋ, ਬਹੁਤ ਵੱਡੀ ਸਜ਼ਾ ਦੇਵੋ ਕਿ ਹੋਰ ਕੋਈ ਨਾ ਜਾਵੇ ਉੱਧਰ, ਕੁੜੀ ਕੋਈ ਵੀ ਨਾ ਜਾਵੇ ਉੱਧਰ।
ਠੀਕ ਹੈ, ਓਕੇ। ਉਹ ਕਿੱਦਾਂ ਹੋ ਸਕੇ?
ਅਹ ਜਦੋਂ ਜੀ ਇਹਨਾਂ ਦੇ ਰਿਸ਼ਤੇਦਾਰਾਂ ਵੱਲੋਂ ਸਾਡੇ ਨਾਲ ਪੰਜਾਬ ਕਿਸਾਨ ਯੂਨੀਅਨ ਬਾਗੀ ਨਾਲ ਸੰਪਰਕ ਕੀਤਾ ਗਿਆ, ਉਸ ਤੋਂ ਬਾਅਦ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਅਵਤਾਰ ਸਿੰਘ ਜੀ ਸ਼ੇਖੋ, ਅਸੀਂ ਉਹਨਾਂ ਨਾਲ ਕੰਟੈਕਟ ਕੀਤਾ। ਉਹਨਾਂ ਦੇ ਨਾਲ ਅਸੀਂ ਲਗਭਗ ਚਾਰ ਤੋਂ ਪੰਜ ਪੇਜਾਂ ਦੀ ਇੱਕ ਕੰਪਲੇਂਟ ਬਣਾ ਕੇ ਇਸ ਬੱਚੀ ਦੇ ਜਿਹੜੇ ਫਾਦਰ ਮਦਰ ਆ, ਉਹਨਾਂ ਵੱਲੋਂ ਕੰਪਲੇਂਟ ਜਿਹੜੀ ਹੈਗੀ ਐਸਐਸਪੀ ਹੁਸ਼ਿਆਰਪੁਰ ਦਿੱਤੀ ਗਈ। ਤੇ ਜਦੋਂ ਐਸਐਸਪੀ ਹੁਸ਼ਿਆਰਪੁਰ ਵੱਲੋਂ ਅਹ, ਥਾਣਾ ਗੜ੍ਹਸ਼ੰਕਰ ਦੇ ਵਿੱਚ ਜਿਹੜੀ ਉਹਨੂੰ ਮਾਰਕ ਕੀਤੀ ਗਈ, ਤੇ ਜਦੋਂ ਪੁਲਿਸ ਤੇ ਪ੍ਰੈਸ਼ਰ ਬਣਾਇਆ, ਜਦੋਂ ਜਿੱਦਾਂ ਜਥੇਬੰਦੀ ਨੇ ਅਹ, ਪੁਲਿਸ ਤੇ ਪ੍ਰੈਸ਼ਰ ਬਣਾਇਆ, ਪ੍ਰਸ਼ਾਸਨ ਤੇ ਪ੍ਰਸ਼ਾਸਨ ਆਪਣਾ ਪ੍ਰੈਸ਼ਰ ਬਣਾਇਆ, ਉਸ ਤੋਂ ਬਾਅਦ ਅਹ, ਪੁਲਿਸ ਪ੍ਰਸ਼ਾਸਨ ਵੱਲੋਂ ਜਦੋਂ ਗੁਰਦੀਪ ਸਿੰਘ ਨਾਂ ਦਾ ਜਿਹੜਾ ਏਜੰਟ ਹੈ ਖੁਸਰੋਪੁਰ ਦਾ, ਉਹਦੇ ਉੱਪਰ ਪ੍ਰੈਸ਼ਰ ਬਣਾਇਆ ਗਿਆ। ਉਸ ਤੋਂ ਬਾਅਦ ਉਹਨੇ ਆਪਣੇ ਪਹਿਲਾਂ ਤਿੰਨ ਲੱਖ ਦੀ ਡਿਮਾਂਡ ਕੀਤੀ, ਉਸ ਤੋਂ ਬਾਅਦ ਡੇਢ ਲੱਖ ਦੀ ਡਿਮਾਂਡ ਕੀਤੀ। ਡੇਢ ਲੱਖ ਦੀ ਡਿਮਾਂਡ ਤੋਂ ਬਾਅਦ ਕਿਤੇ ਨਾ ਕਿਤੇ ਜਦੋਂ ਪ੍ਰੈਸ਼ਰ ਜਿਹੜਾ ਸ- ਪੁਲਿਸ ਨੇ ਸਕੰਜਾ ਕੱਸਿਆ ਉਹਦੇ ਉੱਪਰ, ਤੇ ਉਸ ਵੱਲੋਂ ਫਿਰ ਬਾਏ ਏਅਰ ਇਸ ਗੁੜੀਆ ਨੂੰ ਸਾ- ਸਾਰੇ ਜਿਹੜੇ ਡਾਕੂਮੈਂਟ ਇਹਦੇ ਕੋਲ ਖੋਏ ਗਏ ਸੀਗੇ, ਪਾਸਪੋਰਟ ਜਾਂ ਜਾਂ ਜਿੰਨੇ ਵੀ ਕਾ- ਕਾਗਜ਼ ਪੱਤਰ ਸੀਗੇ, ਉਹਨਾਂ ਨੂੰ ਦੁਬਾਰਾ ਇਸ ਆਪਣੀ ਬੱਚੀ ਨੂੰ ਦੇ ਕੇ ਇਹਨਾਂ ਨੂੰ ਬਾਏ ਏਅਰ ਪੰਜਾਬ ਭੇਜਿਆ ਗਿਆ। ਪਰ ਹੁਣ ਕੀ ਹੋ ਰਿਹਾ ਮੌਕੇ ਦੇ ਵਿੱਚ? ਅਸੀਂ ਜਦੋਂ ਮੰਗ ਕਰ ਰਹੇ ਹਾਂ ਪੰਜਾਬ ਕਿਸਾਨ ਯੂਨੀਅਨ ਬਾਗੀ ਵੱਲੋਂ ਜਾਂ ਸਾਡੇ ਜਿਹੜੇ ਪ੍ਰਧਾਨ ਨੇ ਅਵਤਾਰ ਸਿੰਘ ਜੀ ਸ਼ੇਖੋ, ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਇਸ ਬੱਚੀ ਨੂੰ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਗਾਂਹ ਇਸ ਤਰ੍ਹਾਂ ਦਾ ਕੁਝ ਨਾ ਹੋ ਸਕੇ। ਤੇ ਉਹਦੇ ਵਿੱਚ ਕਿ ਗੜ੍ਹਸ਼ੰਕਰ ਪੁਲਿਸ ਹੁਣ ਕਿੱਥੇ ਏਜੰਟ ਦੇ ਉੱਪਰ ਪ੍ਰੈਸ਼ਰ ਬਣਾ ਕੇ ਏਜੰਟ ਦੇ ਉੱਪਰ ਪਰਚਾ ਦਰਜ ਕਰਨਾ ਚਾਹੀਦਾ, ਉਹਦੀ ਉਹਨੂੰ ਗ੍ਰਿਫਤਾਰ ਕਰਨਾ ਚਾਹੀਦਾ, ਉਹਦੇ ਘਰ ਦੀ ਤਲਾਸ਼ੀ ਹੋਣੀ ਚਾਹੀਦੀ ਆ। ਕਿੱਥੇ ਉਹ ਹੁਣ ਇਸ ਗਰੀਬ ਪਰਿਵਾਰ ਦੇ ਉੱਪਰ, ਇਸ ਬੱਚ- ਬੱਚੀ ਦੇ ਪਰਿਵਾਰ ਦੇ ਉੱਪਰ ਪ੍ਰੈਸ਼ਰ ਬਣਾ ਰਹੀ ਆ ਗੜ੍ਹਸ਼ੰਕਰ ਪੁਲਿਸ ਕਿ ਹੁਣ ਤੁਹਾਡੀ ਬੇਟੀ ਵਾਪਸ ਆ ਗਈ ਆ, ਹੁਣ ਤੁਸੀਂ ਰਾਜ਼ੀਨਾਮਾ ਕਰੋ। ਪਰ ਇਸ ਤੋਂ ਇਹ ਗੱਲ ਸਪਸ਼ਟ ਹੁੰਦੀ ਆ ਕਿ ਜੇ ਅੱਜ ਤੱਕ ਇਸ ਬੇਟੀ ਦੇ ਅਮ, ਜਿਹੜਾ ਤੇ ਤਿੰਨ ਮਹੀਨੇ ਉੱਥੇ ਰਹਿ ਕੇ ਆਈ ਆ ਜਾਂ ਮਹੀਨਾ ਇਹਨੂੰ ਇੱਥੇ ਆਉਣ ਤੱਕ ਲੱਗ ਗਿਆ, ਚਾਰ ਮਹੀਨੇ ਦਾ ਸਮਾਂ ਲੰਘ ਗਿਆ, ਉਸ ਸਮੇਂ ਦੌਰਾਨ, ਇੱਕ ਮਹੀਨੇ ਦੇ ਸਮੇਂ ਦੌਰਾਨ ਕੋਈ ਪਰਚਾ ਦਰਜ ਨਹੀਂ ਕੀਤਾ ਜਾ ਰਿਹਾ। ਕਿਤੇ ਨਾ ਕਿਤੇ ਇਹ ਸਪਸ਼ਟ ਹੁੰਦਾ ਹੈ, ਅਸੀਂ ਇਸ ਚੀਜ਼ ਨੂੰ ਮੰਨਦੇ ਆ, ਸਾਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ ਹੈਗਾ ਕਿ ਇਹ ਸਭ ਪ੍ਰਸ਼ਾਸਨ ਦੀ, ਪੁਲਿਸ ਦੀ ਮਿਲੀ ਭੁਗਤ ਨਾਲ ਸਾਰਾ ਸਿਸਟਮ ਚੱਲ ਰਿਹਾ। ਮੈਂ ਫਿਰ ਦੁਬਾਰਾ ਉਹੀ ਗੱਲ ਰਿਪੀਟ ਕਰਦਾ ਕਿ ਜੇ ਇਸ ਅਹ, ਧੰਦੇ ਨੂੰ ਜਿਹੜਾ ਹੈਗਾ ਗੋਰਖ ਧੰਦਾ ਇਹ ਚੱਲ ਰਿਹਾ, ਜੇ ਅਸੀਂ ਇਹਦੀਆਂ ਜੜ੍ਹਾਂ ਤੱਕ ਪਹੁੰਚੀਏ ਤੇ ਬਹੁਤ ਸਾਰੇ ਵਾਈਟ ਕਾਲਰ ਜਿਹੜੇ ਹੈਗੇ, ਸਫੇਦ ਪੋਸ਼ ਹੈਗੇ, ਉਹ ਨੰਗੇ ਹੋਣਗੇ।
ਜਾਣ ਤੋਂ ਪਹਿਲਾਂ ਬੇਟੀ ਕੋਲੋਂ ਕਿੰਨੇ ਪੈਸੇ ਏਜੰਟ ਨੇ ਲਏ ਸੀ ਜਦੋਂ ਭੇਜਿਆ?
ਪੰਜਾਹ ਹਜ਼ਾਰ ਰੁਪਏ ਲਿਆ ਸੀਗਾ, ਪੰਜਾਹ ਹਜ਼ਾਰ ਰੁਪਏ ਲਿਆ ਗਿਆ ਸੀਗਾ ਜੀ।
ਪੰਜਾਹ ਹਜ਼ਾਰ। ਠੀਕ ਹੈ।
ਹਾਂਜੀ, ਤੇ ਉਸ ਤੋਂ ਬਾਅਦ ਜਦੋਂ ਵਾਪਸ ਆਉਣ ਤੇ ਤਿੰਨ ਲੱਖ ਮੰਗਿਆ ਗਿਆ। ਹਾਂਜੀ, thank you.